ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਹੋਰ ਦਿਖਾਈਏ ਤੁਹਾਨੂੰ ਇੱਕ ਖੂਬਸੂਰਤ ਏਰੀਆ ਤੇ ਕਰਦੇ ਹਾਂ ਨਾਲੇ ਆਪਾਂ ਗੱਲਾਂ ਬਾਤਾਂ, ਨਾਲ ਹੁੰਦੇ ਤੁਹਾਨੂੰ ਦੱਸਾਂਗੇ ਕਿਹੋ ਜਿਹਾ ਏਰੀਆ ਇਹ, ਕਿੱਥੇ ਜੇ ਕੀ ਰੋਡ ਆ ਇਹ ਤੇ ਕੀ ਹਿਸਾਬ ਕਿਤਾਬ ਆ। ਆਹ ਦੇਖੋ, ਐਨ ਖੁੱਲ੍ਹਾ ਏਰੀਆ, ਚਾਰੇ ਪਾਸੇ ਸਨੋ ਪਈ ਵੀ ਆ ਤੇ ਆਹ ਖੜ੍ਹੇ ਨੇ ਕੈਂਪਰ। ਇਹਨੂੰ ਕਹਿ ਸਕਦੇ ਹਾਂ ਆਪਾਂ ਟ੍ਰੇਲਰ ਪਾਰਕ। ਆਪਦਾ ਟ੍ਰੇਲਰ ਲਿਆ ਕੇ ਇੱਥੇ ਪਾਰਕ ਕਰ ਲੈਂਦੇ ਆ। ਪਾਣੀ ਤੇ ਬਿਜਲੀ ਤੇ ਹੋਰ ਸਹੂਲਤਾਂ ਜਿਹੜੀਆਂ ਅਗਲਾ ਆਪਾਂ ਮੁਹੱਈਆ ਕਰਾ ਦਿੰਦਾ ਤੇ ਕਿਰਾਇਆ ਲਈ ਜਾਂਦਾ। ਇਸ ਤਰ੍ਹਾਂ ਵੀ ਚੱਲਦਾ ਇੱਥੇ। ਤੇ ਇਹੋ ਜਿਹਾ ਹਿਸਾਬ ਕਿਤਾਬ ਆ। ਦੇਖੀ ਚੱਲਿਓ, ਤੁਹਾਨੂੰ ਦਿਖਾਵਾਂਗੇ ਖੂਬਸੂਰਤ ਏਰੀਆ। ਤੇ ਆਹ ਇੱਕ ਛੋਟਾ ਜਿਹਾ ਪਿੰਡ ਆ ਗਿਆ। ਅਸੀਂ ਚੱਲੇ ਸੀ ਗ੍ਰੀਨ ਵੈਲ ਨੂੰ ਤੇ 36, 36 ਨੰਬਰ ਰੋਡ ਆ ਇਹ। ਇਹ ਜਾਂਦਾ ਕਵਿੰਗਟਨ ਤੋਂ ਗ੍ਰੀਨ ਵੈਲ, ਗਾਹਾਂ ਇੰਡੀਆਨਾ ਸੂਬੇ 'ਚ ਵੜ ਜਾਂਦਾ ਇਹ। ਆਹ ਖੜ੍ਹੇ ਨੇ ਆਮਿਸ਼। ਇਹ ਹਜੇ ਵੀ ਗੱਡੀਆਂ ਦੀ ਵਰਤੋਂ ਨਹੀਂ ਕਰਦੇ। ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ। ਆਹ ਹੁੰਦੀ ਆ ਇਹਨਾਂ ਦੀ ਹਾਰਸ ਬੱਗੀ, ਇਹਦੀ ਵਰਤੋਂ ਕਰਦੇ ਆ ਹਜੇ ਵੀ ਇਹ। ਸੋ ਆਹ ਦੇਖੋ, ਐਂ ਲੱਗਦਾ ਜਿਵੇਂ ਪੰਜਾਬ ਦੇ ਕਿਸੇ ਪਿੰਡ ਦਾ ਭੁਲੇਖਾ ਪੈਂਦਾ ਹੋਵੇ। ਦੇਖੋ ਤੁਸੀਂ ਐਨ ਉਹ ਨਾਲ ਦੀ ਗੱਡੀ ਆਉਂਦੀ ਹੈ ਇੱਕ ਐਨ ਸਾਈਡ ਤੋਂ ਦੀ ਸੜਕ। ਪੰਜਾਬ 'ਚ ਕਈ ਪਿੰਡ ਇਹੋ ਜਿਹੇ ਨੇ ਜਿਹੜੇ ਵੱਡੇ ਰੋਡ ਦੇ ਨਾਲ ਨੇੜੇ ਜੇ ਵੱਸਦੇ ਨੇ, ਮਤਲਬ ਥੋੜ੍ਹਾ ਜਿਹਾ ਹਟਵੇਂ ਵੱਸਦੇ ਨੇ ਤੇ ਐਂ ਸੜਕਾਂ ਆਉਂਦੀਆਂ ਨੇ। ਦੇਖੋ ਤੁਸੀਂ, ਐਨ ਵਧੀਆ ਸੋਹਣਾ ਮਾਹੌਲ ਆ। ਇੱਥੇ ਆਮ ਜ਼ਿੰਦਗੀ 'ਚ ਵਿਚਰਦੇ ਜਿਹੜੀਆਂ ਚੀਜ਼ਾਂ ਦੇਖਦੇ ਆ, ਉਹੀ ਤੁਹਾਡੇ ਨਾਲ ਸਾਂਝ ਪਾ ਦਈਦੀ ਆ। ਕੋਈ ਆਪਾਂ ਸਪੈਸ਼ਲ ਬਲੌਗਰ ਨਹੀਂ ਹੈਗੇ, ਨਾ ਕੋਈ ਆਪਾਂ ਨੂੰ ਐਂ ਆ ਵੀ ਇਸੇ ਦੀ ਕਮਾਈ ਤੋਂ ਆਪਣਾ ਗੁਜ਼ਾਰਾ ਹੋਣਾ। ਆਪਾਂ ਤਾਂ ਬਸ ਇੱਕ ਜਿਵੇਂ ਕਹਿ ਦਈਏ ਆਨੰਦ ਮਾਣਦੇ ਹਾਂ ਜੋਨੀ ਬਾਬੇ ਵਾਂਗੂ। ਸੋ ਜਿਹੜਾ ਕੁਛ ਇੱਥੇ ਦੇਖੀਦਾ ਵੀਡੀਓ ਬਣਾ ਲਈਦੀ ਆ ਤੇ ਜਦੋਂ ਟਾਈਮ ਲੱਗਦਾ ਉਦੋਂ ਅਪਲੋਡ ਕਰ ਦਿੰਦੇ ਆ। ਵਧੀਆ ਲੱਗਦਾ ਖੁੱਲ੍ਹਾ ਡੁੱਲ੍ਹਾ ਮਾਹੌਲ। ਹੁਣ ਮੂਹਰੇ ਅਪ੍ਰੈਲ ਦੇ ਵਿੱਚ, ਅਪ੍ਰੈਲ ਮਈ ਦੇ ਵਿੱਚ ਦੁਬਾਰੇ ਫਸਲਾਂ ਬੀਜੀਆਂ ਜਾਣਗੀਆਂ, ਹਰੇਵਾਈ ਹੋ ਜੂ ਚਾਰੇ ਪਾਸੇ। ਕਿਸੇ ਪਾਸੇ ਮੱਕੀ, ਕਿਸੇ ਪਾਸੇ ਸੋਇਆਬੀਨ, ਕਣਕ, ਜੌਂ ਤੇ ਇਹੀ ਇੱਥੋਂ ਦੀਆਂ ਮੁੱਖ ਫਸਲਾਂ ਨੇ। ਫਿਰ ਦੇਖਿਓ ਤੁਸੀਂ ਨਜ਼ਾਰੇ ਖੇਤਾਂ ਦੇ, ਫਿਰ ਦਿਖਾਇਆ ਕਰਾਂਗੇ ਤੁਹਾਨੂੰ। ਨਾਲੇ ਦੱਸਾਂਗੇ ਇੱਥੋਂ ਦੀ ਜ਼ਮੀਨ ਦਾ ਕੀ ਰੇਟ ਆ, ਕੀ ਗੱਲਬਾਤ ਆ, ਕਿੰਨੀ ਕੁ ਫਸਲ ਹੁੰਦੀ ਆ, ਕੀ ਭਾਅ ਇੱਥੇ, ਕਿੰਨਾ ਠੇਕਾ, ਉਹ ਵੀ ਬਣਾਵਾਂਗੇ ਆਪਾਂ ਵੀਡੀਓ।
ਕਿਉਂਕਿ ਜਿਹੜੇ ਕਿਸਾਨ ਭਰਾ ਨੇ ਉਹਨਾਂ ਦੇ ਮਨ 'ਚ ਹੋਊਗਾ ਵੀ ਇੱਥੇ ਕੀ ਹਿਸਾਬ ਕਿਤਾਬ ਆ, ਕਿੰਨੀ ਕਮਾਈ ਆ, ਉਹ ਵੀ ਦੱਸਾਂਗੇ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਬਣਾਵਾਂਗੇ, ਉਹ ਵੀ ਆਪਾਂ ਵੀਡੀਓ ਕਰਾਂਗੇ ਗੱਲਾਂ ਬਾਤਾਂ ਤੁਹਾਡੇ ਨਾਲ। ਹਜੇ ਸਰਚ ਚੱਲਦੀ ਆ। ਤੇ ਜਿਹੜੀਆਂ ਆਪਾਂ ਗੱਲਾਂ ਬਾਤਾਂ ਕਰਦੇ ਹੁੰਦੇ ਹਾਂ, ਕੋਈ ਗੂਗਲ ਦੀ ਜਾਣਕਾਰੀ ਨਹੀਂ ਹੁੰਦੀ। ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਆਪਣੇ ਨਾਲ ਜਿਹੜੇ ਕੰਮ ਕਰਦੇ ਨੇ, ਉਹਨਾਂ ਤੋਂ ਪੁੱਛ ਕੇ ਕਿਹੋ ਜਿਹਾ ਇੱਥੋਂ ਦਾ ਹਿਸਾਬ ਆ, ਆਲਾ ਦੁਆਲਾ ਦੇਖ ਕੇ ਫੇਰ ਗੱਲਬਾਤ ਕਰੀਦੀ ਆ, ਜਾਣੀ ਕਿ ਗਰਾਊਂਡ ਲੈਵਲ 'ਤੇ। ਇਹ ਨਹੀਂ ਕਿ ਇਕੱਲਾ ਗੂਗਲ 'ਤੇ ਦੇਖ ਕੇ ਸਰਚ ਕਰਕੇ ਆਪਾਂ ਵੀਡੀਓ ਬਣਾਤੀ, ਨਹੀਂ। ਤੇ ਨਾਲੇ ਇੱਥੋਂ ਦੇ ਸਕੂਲ ਸਿਸਟਮ ਬਾਰੇ ਵੀ ਪਾਵਾਂਗੇ ਇੱਕ ਗੱਲਬਾਤ ਵਧੀਆ, ਇੱਥੋਂ ਦਾ ਸਕੂਲ ਸਿਸਟਮ ਕਿਹੋ ਜਿਹਾ, ਤੇ ਉਹਦੇ 'ਚ ਵੀ ਬੜੇ ਵਹਿਮ ਲੋਕਾਂ ਨੇ ਪਾਏ ਹੋਏ ਸੀਗੇ, ਉਹ ਵੀ ਦੂਰ ਕਰਾਂਗੇ ਵੀ ਕਿੰਨਾ ਕੁ ਇੱਥੇ ਦਾ ਸਿਸਟਮ ਵਧੀਆ ਜਾਂ ਕੀ ਗੱਲਬਾਤ ਆ, ਸਾਰੀਆਂ ਦੱਸਾਂਗੇ ਤੁਹਾਨੂੰ। ਇਹ ਵੀ ਕੁਦਰਤ ਦੇ ਰੰਗ ਨੇ। ਇੱਧਰ ਦੇਖ ਲਓ ਸਨੋ ਪਈ ਵੀ ਆ, ਨਿਊਯਾਰਕ ਕੰਨੀ ਇੱਦੋਂ ਵੀ ਜ਼ਿਆਦਾ ਸਨੋ ਪਈ ਹੋਈ ਆ, ਤੇ ਕੈਲੀਫੋਰਨੀਆ ਦੇ ਲਾਸ ਏਂਜਲਸ 'ਚ ਅੱਗ ਲੱਗੀ ਵੀ ਆ, ਉਹ ਵੀ ਕੁਦਰਤ ਦੇ ਰੰਗ ਨੇ, ਹੈ ਨਾ। ਆਹ ਜਿਹੜੇ ਤੁਸੀਂ ਵੱਡੇ ਘਰ ਦੇਖਦੇ ਹੋ ਨਾ, ਇਹ ਹਾਈ ਫਾਈ ਕਲੋਨੀਆਂ ਨੇ, ਮਤਲਬ ਇੱਥੇ ਵੱਡੇ ਲੋਕਾਂ ਦੇ ਘਰ ਨੇ, ਆਪਾਂ ਕਹਿ ਸਕਦੇ ਹਾਂ VIP colony. ਤੇ ਦੇਖੋ ਤੁਸੀਂ ਕਾਫੀ ਵੱਡੇ ਵੱਡੇ ਘਰ ਨੇ, ਥੋੜ੍ਹੇ ਜਿਹੇ ਦੂਰ ਨੇ ਕੈਮਰੇ ਦੀ ਮਾਰ ਤੋਂ, ਕੋਈ ਗੱਲ ਨਹੀਂ, ਕਿਤੇ ਨੇੜੇ ਜਾ ਕੇ ਵੀ ਬਣਾਵਾਂਗੇ ਵੀਡੀਓ। ਤੇ ਇਹ ਅੱਗੇ ਸ਼ਹਿਰ ਆਊਗਾ ਗ੍ਰੀਨਵੈਲ, ਉੱਥੇ ਕਾਫੀ ਹਸਪਤਾਲ ਵੀ ਨੇ ਤੇ ਹੋਰ ਵੀ ਵੱਡੇ ਬਿਜ਼ਨਸ ਨੇ ਕਈ। ਸੋ ਬਿਜ਼ਨਸਮੈਨਾਂ ਦੀਆਂ ਜਿਹੜੀਆਂ ਇਹ ਹਵੇਲੀਆਂ ਹੋਣਗੀਆਂ, ਕਿਉਂ ਅਮੀਰ ਲੋਕ ਰਹਿੰਦੇ ਆ ਇੱਥੇ। ਇਹ ਹੈਗਾ ਬਾਰਡਰ 'ਤੇ, ਇਹ ਨਾ ਇੱਦੂ ਅੱਗੇ ਬਸ 5-7 ਕੁ ਮੀਲ ਅੱਗੇ ਜਾ ਕੇ ਇੰਡੀਆਨਾ ਸ਼ਹਿਰ, ਇੰਡੀਆਨਾ ਦੂਜੀ ਸਟੇਟ ਸ਼ੁਰੂ ਹੋ ਜਾਂਦੀ ਹੈ। ਆਹ ਦੇਖੋ ਤੁਸੀਂ ਵੱਡੇ ਘਰ ਪਾਏ ਹੋਏ, ਇਹ ਵੀ VIP colony ਆ। ਤੇ ਗ੍ਰੀਨਵੈਲ ਤੋਂ ਅੱਗੇ ਫਿਰ ਸ਼ੁਰੂ ਹੋ ਜਾਂਦਾ 5-7 ਮੀਲ ਅੱਗੇ ਜਾ ਕੇ ਇੰਡੀਆਨਾ, ਦੂਜਾ ਸੂਬਾ ਜਾਣੀ ਕਿ। ਓਹਾਇਓ ਦੇ ਨਾਲ ਇੰਡੀਆਨਾ, ਕੰਟਕੀ ਤੇ ਇੱਕ ਸਾਈਡ 'ਤੇ ਸ਼ਿਕਾਗੋ ਲੱਗਦਾ ਤੇ ਇੱਕ ਸਾਈਡ 'ਤੇ ਲੱਗਦਾ ਕੈਨੇਡਾ ਦਾ ਬਾਰਡਰ ਟੋਰਾਂਟੋ। ਜੇ ਅਸੀਂ ਕੈਨੇਡਾ ਜਾਣਾ ਹੋਵੇ ਤਾਂ ਸਾਨੂੰ ਲਗਭਗ 3-4 ਘੰਟੇ ਗੱਡੀ ਚਲਾਉਣੀ ਪੈਂਦੀ ਆ, ਤੇ ਫਿਰ ਕੈਨੇਡਾ ਦਾ ਬਾਰਡਰ ਆ ਜਾਂਦਾ ਤੇ ਫਿਰ ਅਸੀਂ ਟੋਰਾਂਟੋ 'ਚ ਐਂਟਰ ਹੋ ਜਾਂਦੇ ਹਾਂ। ਟੋਰਾਂਟੋ ਸਟੇਟ ਵੀ ਬਹੁਤ ਵੱਡੀ ਆ। ਸੋ ਇਹੋ ਜਿਹੇ ਖੁੱਲ੍ਹੇ ਡੁੱਲੇ ਜਿਹੇ ਮਾਹੌਲ ਤੇ ਹੋਰ ਅਮਰੀਕਾ ਦੀਆਂ ਗੱਲਾਂ ਬਾਤਾਂ ਦੇਖਣ ਵਾਸਤੇ ਸਬਸਕ੍ਰਾਈਬ ਅਤੇ ਫਾਲੋ ਜ਼ਰੂਰ ਕਰਿਆ ਕਰੋ।
ਬਾਕੀ ਦਿਖਾ ਦਿਆਂਗੇ ਤੁਹਾਨੂੰ ਹੌਲੀ ਹੌਲੀ ਸਾਰਾ ਅਮਰੀਕਾ। ਇਹ ਲਗਭਗ ਕੈਨੇਡਾ ਵਰਗਾ ਹੀ ਆ, ਕਿਉਂਕਿ ਕੈਨੇਡਾ ਵਾਲੀ ਸਾਈਡ ਆ, ਠੰਡ ਹੁੰਦੀ ਆ। ਅਤੇ ਜਿਹੜਾ ਕੈਲੀਫੋਰਨੀਆ ਜਿਹੜੇ ਘਰ ਨੇ ਉਹ ਥੋੜ੍ਹੇ ਜਿਹੇ ਵੱਖਰੇ ਨੇ, ਜਿਵੇਂ ਆਪਣੇ ਇੰਡੀਆ ਵਾਂਗੂ ਵੀ ਉੱਥੇ ਘਰ ਹੈਗੇ ਨੇ ਬਹੁਤ, ਕਿਉਂ ਉੱਥੇ ਸਨੋ ਨਹੀਂ ਪੈਂਦੀ ਹੈਗੀ ਅਤੇ ਮੌਸਮ ਗਰਮ ਰਹਿੰਦਾ। ਇੱਥੇ ਸਨੋ ਪੈਂਦੀ ਆ, ਪਰ ਪੈਂਦੀ ਇੰਨੀ ਕੁ ਆ ਬਸ ਆ ਮੰਨ ਲਓ ਵੱਧ ਤੋਂ ਵੱਧ 7-8 ਇੰਚ, ਜਾਣੀ ਕੈਨੇਡਾ ਅਤੇ ਨਿਊਯਾਰਕ ਵਾਂਗੂ ਨਹੀਂ ਹੈਗਾ ਵੀ ਫੁੱਟਾਂ 'ਚ ਨਹੀਂ ਪੈਂਦੀ ਹੈਗੀ। ਪਰ ਸਿਸਟਮ ਬਹੁਤ ਵਧੀਆ, ਪਿਓਰ ਗੋਰਿਆਂ ਦਾ ਏਰੀਆ ਅਤੇ ਵਧੀਆ ਏਰੀਆ। ਕੋਈ ਐਂ ਨਹੀਂ ਹੈਗਾ ਵੀ ਕਿਸੇ ਨਾਲ ਭੇਦਭਾਵ ਕਰਦੇ ਆ, ਰੇਸਿਸਟ ਕਹਿ ਦਿੰਦੇ ਆ ਇੱਥੇ, ਉਹ ਨਹੀਂ ਹੈਗੇ, ਠੀਕ ਨੇ, ਵਧੀਆ ਨੇ ਬੰਦੇ। ਅਤੇ ਕਾਰੋਬਾਰ ਵੀ ਠੀਕ ਨੇ, ਕੰਮਕਾਰ ਵੀ ਸੌਖਾ ਮਿਲ ਜਾਂਦਾ ਅਤੇ ਇੱਕ ਨੰਬਰ 'ਚ ਹੀ ਕੰਮ ਮਿਲਦਾ, ਇੱਕ ਨੰਬਰ ਦਾ ਹੀ ਕੰਮ ਆ ਇੱਥੇ ਜ਼ਿਆਦਾਤਰ, ਕਿਉਂ ਗੋਰੇ ਦੋ ਨੰਬਰ ਵਾਲੇ ਬੰਦੇ ਨੂੰ ਰੱਖਦੇ ਹੈ ਨਹੀਂ ਗੇ। ਦੋ ਨੰਬਰ ਤੋਂ ਭਾਵ ਜਿਹੜਾ ਕੰਧ ਟੱਪ ਕੇ ਆਇਆ ਹੁੰਦਾ। ਸੋ ਕਰ ਦਿਓ ਲਾਈਕ ਸ਼ੇਅਰ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।